ਲੁਧਿਆਣਾ ਤੋਂ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਵੱਲੋਂ ਸਿਵਲ ਹਸਪਤਾਲ ਨੂੰ ਲੈ ਕੇ ਇੱਕ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਉਹਨਾਂ ਸਿਵਲ ਹਸਪਤਾਲ ਨੂੰ ਲੈ ਕੇ ਕੀਤੀ ਜਾ ਰਹੇ ਕੰਮਾਂ ਦਾ ਵੇਰਵਾ ਦਿੱਤਾ। ਉਹਨਾਂ ਦੱਸਿਆ ਕਿ ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਸੀਵਰੇਜ ਸਿਸਟਮ ਦੇ ਨਾਲ ਹਸਪਤਾਲ ਦੀ ਲਿਫਟ, ਜੋ ਪਿਛਲੇ ਕਈ ਸਾਲਾਂ ਤੋਂ ਬੰਦ ਸੀ, ਕਿਸੇ ਵੀ ਸਰਕਾਰ ਨੇ ਸ਼ੁਰੂ ਨਹੀਂ ਕੀਤੀ ਅਤੇ ਇਸ ਨੂੰ ਹੁਣ ਸ਼ੁਰੂ ਕਰ ਰਹੇ ਹਾਂ। ਦੂਜੇ ਅਗਲੇ ਹਫ਼ਤੇ ਸ਼ੁਰੂ ਹੋ ਜਾਏਗੀ। ਉਹਨਾਂ ਕਿਹਾ ਕਿ ਸਿਵਲ ਹਸਪਤਾਲ ਦੇ ਵਿੱਚ ਜਿੰਨੀ ਵੀ ਦਿੱਕਤਾਂ ਨੇ, ਉਹ ਸਾਰੀਆਂ ਦੂਰ ਕੀਤੀਆਂ ਜਾ ਰਹੀਆਂ ਨੇ ਤੇ ਸਾਡੀ ਕੋਸ਼ਿਸ਼ ਹੈ ਕਿ ਇਸ ਨੂੰ ਚੰਗਾ ਬਣਾਇਆ ਜਾਵੇ। City home news ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਇਸ ਤਰ੍ਹਾਂ ਹੈ ਜੀ, ਸਿਵਲ ਹਸਪੀਟਲ 'ਚ ਅ, ਅ, ਆਪਣੇ ਮ, ਸਿਵਲ ਸਰਜਨ ਸਾਹਿਬ ਵੀ ਬੈਠੇ, ਐਸਐਮਓ ਮੈਡਮ ਬੈਠੇ, ਆਪਣੇ ਏਡੀਸੀ ਸਾਹਿਬ ਬੈਠੇ। ਹੁਣ ਸਾਡੀ ਇਹ ਅ, ਜੋ ਅਸੀਂ ਪੂਰਾ ਜਾਇਜ਼ਾ ਲਿੱਤਾ, ਪੂਰੀ ਡਿਸਕਸ਼ਨ ਕੀਤੀ। ਇੱਕ ਤਾਂ ਸਿਵਲ ਪਾਰਟ ਦਾ ਮੈਂ ਤੁਹਾਨੂੰ ਪਹਿਲਾਂ ਦੱਸ ਦਿੰਦਾ ਕਿ ਕਈ ਸਾਲਾਂ ਦਾ ਪੁਰਾਣਾ ਸੀਵਰੇਜ ਚੱਲਿਆ ਆ ਰਿਹਾ ਸੀਗਾ। ਸਾਰਾ ਸੀਵਰੇਜ ਅਸੀਂ ਰੀ ਰੀਲੇ ਕਰਤਾ, ਅ, ਮਤਲਬ ਕਿ ਨਵਾਂ ਸੀਵਰੇਜ ਪਾਤਾ। ਉਹਦੇ ਨਾਲ ਹਾਈਜੈਨਿਕ ਕੰਡੀਸ਼ਨਸ ਵੀ ਹੋ ਜਾਂਦੀਆਂ ਔਰ ਦੂਜੀ ਗੱਲ ਇਹ ਹੈ ਕਿ ਕੋਈ ਬਲੋਕੇਜ ਨਹੀਂ ਹੁੰਦੀ ਹਸਪੀਟਲ 'ਚ। ਅ, ਇੱਕ ਲਿਫਟਾਂ ਬੜੀ ਦੇਰ ਦੀਆਂ ਬੰਦ ਪਈਆਂ ਸੀ। ਅ, ਦੋ ਲਿਫਟਾਂ ਹੈਗੀਆਂ ਇੱਥੇ ਜੌਨਸਨ ਦੀਆਂ ਲੱਗੀਆਂ। ਉਹ ਜੌਨਸਨ ਵਾਲੇ ਇੱਥੇ ਆਏ ਆ, ਉਹਨਾਂ ਨੂੰ ਵੀ ਅੱਜ ਬੁਲਾਇਆ ਸੀ, ਉਹਨਾਂ ਨੂੰ ਕੰਟਰੈਕਟ ਦੇ ਚੁੱਕੇ ਆ ਅਸੀਂ ਔਰ ਉਹ ਮੰਡੇ ਨੂੰ ਇੱਕ ਲਿਫਟ ਚਾਲੂ ਹੋ ਰਹੀ ਹੈ, ਉਸ ਤੋਂ ਹਫਤੇ ਬਾਅਦ ਦੂਜੀ ਚਾਲੂ ਹੋ ਰਹੀ। ਇਹ ਦੇਖੋ ਕਿੰਨੇ ਸਾਲਾਂ ਦੀ ਬੰਦ ਪਈ ਸੀ। ਆ ਤੀਜੀ ਸਰਕਾਰ ਚ ਤੀਜੀ ਸਰਕਾਰ ਚ ਚਾਲੂ ਹੋ ਰਹੀ ਹੈ। ਪਿਛਲੀਆਂ ਦ- ਦੋ ਸਰਕਾਰਾਂ 'ਚ ਲਿਫਟਾਂ ਹੀ ਬੰਦ ਸੀ। ਅੱਛਾ, ਫਿਰ ਉਸ ਤੋਂ ਬਾਅਦ ਜਿਹੜਾ ਅਸੀਂ ਕੰਮ ਕਰ ਰਹੇ ਹਾਂ, ਜੇ ਤੁਸੀਂ ਉਧਰ ਓਪੀਡੀ ਵਾਲੇ ਪਾਸੇ ਜਾਓ, ਸਾਰੀ ਪੇਂਟਿੰਗ ਦੁਬਾਰਾ ਕਰ ਰਹੇ ਹੈਗੇ ਆ। ਸਾਰੀ ਜਿਹੜੀ ਮ, ਚਾਰ ਦੀਵਾਰੀ ਹੈ, ਉਹ ਪੂਰੀ ਜਿੱਥੇ ਜਿੱਥੇ ਰਿਪੇਅਰ ਲੋੜ ਹੈ ਰਿਪੇਅਰ ਹੋ ਰਹੀ, ਜਿੱਥੇ ਉੱਚੀ ਕਰਨੀ ਉੱਚੀ ਹੋ ਰਹੀ ਹੈ। ਸਿਕਿਉਰਿਟੀ ਦਾ ਸਿਕਿਉਰਿਟੀ ਪੁਆਇੰਟ ਆਫ View ਨਾਲ ਪੂਰਾ ਅਸੀਂ ਕਰ ਰਹੇ ਹਾਂ। ਜਿੱਥੇ ਜਿੱਥੇ ਤੁਹਾਨੂੰ ਮਿੱਟੀ ਦਿਸਦੀ ਹੈ ਜਾਂ ਜਿੱਥੇ ਜਿੱਥੇ ਤੁਹਾਨੂੰ ਸੜਕ ਲੱਗਦੀ, ਸਾਰੇ ਅਸੀਂ ਰੀਲੇ ਕਰ ਰਹੇ ਹਾਂ, ਉਹ ਕੀ ਨਾਮ, ਉਹ ਪੇਵਰ ਲਗਾ ਰਹੇ ਹਾਂ ਔਰ ਸੜਕਾਂ ਸਾਰੀਆਂ ਰੀਲੇ ਕਰ ਰਹੇ ਹਾਂ। ਇਹ ਸਾਰੇ ਅੱਜ ਫੈਸਲੇ ਪਹਿਲਾਂ ਹੀ ਲਿੱਤੇ ਗਏ ਸੀਗੇ, ਪਰ ਅੱਜ ਸਾਰੇ ਕੰਟਰੈਕਟਰ ਬੁਲਾਏ ਸੀ, ਸਾਰੇ ਬੰਦੇ ਬੁਲਾਏ ਸੀ ਤੇ ਸਾਰਿਆਂ ਨੂੰ ਅਸੀਂ ਅਮ, ਕੰਮ ਦੇ ਦਿੱਤਾ। ਜਿਹੜੀ ਉੱਪਰ ਛੱਤਾਂ ਦੀ ਵਾਟਰ ਪ੍ਰੂਫਿੰਗ ਆ, ਉਹਦਾ ਦਿੱਤਾ। ਹਲੇ ਤਾਂ ਉਹ ਕੰਮ ਕਰ ਰਹੇ ਆ ਜਿਹੜੇ ਜ਼ਿਆਦਾ ਨਹੀਂ ਦਿਸ ਰਹੇ। ਹੁਣ ਅੱਗੇ ਜਾ ਕੇ ਅਸੀਂ ਉਹ ਕੰਮ ਕਰਨੇ ਆ ਜਿਹੜੇ ਨੈਚੁਰਲੀ ਦਿਸ, ਜਿਸ ਤਰ੍ਹਾਂ ਸੀਵਰੇਜ ਦਾ ਪਤਾ ਨਹੀਂ ਲੱਗਦਾ ਥੱਲੇ ਹੋ ਰਿਹਾ, ਚਾਰ ਦੀਵਾਰੀ ਦਾ ਨਹੀਂ ਪਤਾ ਲੱਗਦਾ। ਇਹ ਕੰਮ ਤਾਂ ਜ਼ਰੂਰੀ ਸੀ, ਇੱਥੇ ਚੀਜ਼ਾਂ ਦੀ ਥੈਫਟ ਵੀ ਬਹੁਤ ਹੋ ਰਹੀ ਸੀ, ਕਿਤੇ ਕਿਤੇ ਦੀਵਾਰ ਥੱਲੇ ਸੀ। ਹੁਣ ਉਹ ਦ- ਦੀਵਾਰ ਦੇ ਉੱਤੇ ਅਸੀਂ ਸਿਕਿਉਰਿਟੀ ਸਿਸਟਮ ਲਗਾ ਰਹੇ ਹਾਂ, ਸਾਰਾ ਕੁਝ ਕਰ ਰਹੇ ਹੈਗੇ ਹਾਂ। ਹੋਰ ਦੱਸੋ।
ਸਰ, ਸਮੇਂ-ਸਮੇਂ ਤੇ ਜਿਹੜੇ ਨੇ ਸਵਾਲ ਖੜੇ ਕੀਤੇ ਜਾਂਦੇ, ਹੁਣ ਬਾਹਰ ਇੱਕ ਧਰਨਾ ਪ੍ਰਦਰਸ਼ਨ ਵੀ ਚੱਲ ਰਿਹਾ ਵਾ ਕਿ ਜਿਹੜੀ ਆ ਬੈੱਡਾਂ ਦੀ ਗਿਣਤੀ ਪੂਰੀ ਨਹੀਂ, ਮਸ਼ੀਨਾਂ ਦੀ ਗਿਣਤੀ ਪੂਰੀ ਨਹੀਂ, ਜਾਂ ਫਿਰ ਇੰਪਲਾਈਜ਼ ਦੀ ਗੱਲ ਕਰੀਏ ਵੀ ਡਾਕਟਰ ਦੀ ਜਿਹੜੀ ਘਾਟ ਆ।
ਨਹੀਂ, ਬੈੱਡਾਂ ਦੀ ਗਿਣਤੀ ਪੂਰੀ ਹੈ। ਬੈੱਡਾਂ ਦੀ ਗਿਣਤੀ ਕਿੱਦਾਂ ਪੂਰੀ ਨਹੀਂ? ਗਿਣਤੀ
ਸਰ ਕਹਿੰਦੇ ਮਰੀਜ਼, ਸਰ ਜਦੋਂ ਅਸੀਂ ਪਿੱਛੇ ਵੀ ਇੱਕ ਮਾਮਲਾ ਸਾਹਮਣੇ ਆਇਆ ਸੀ ਕਿ ਡੈਥ ਡੈੱਡ ਬੋਡੀ ਦੇ ਨਾਲ ਇੱਕ ਜਿਹੜਾ ਮਰੀਜ਼ ਪਾਇਆ ਗਿਆ ਸੀ, ਜਿੱਦਾਂ ਕਈ ਜਿਹੜੇ ਮਾਮਲੇ ਸਾਹਮਣੇ ਆਉਂਦੇ ਨੇ ਵੀ।
ਉਹ ਜੀ ਕਿਸੇ ਵੇਲੇ ਕੋਈ ਬਿਮਾਰੀ ਫੈਲੀ ਹੁੰਦੀ ਹੈ, ਓਵਰਬਰਡਨ ਹੋ ਜਾਂਦਾ ਹੈ। ਦੇਖੋ, ਬੈ- ਅਸੀਂ ਕੀ ਕਰ ਰਹੇ ਹੈਗੇ ਆ ਕਿ ਜਿਹੜੀ ਇਹ ਤੁਸੀਂ ਬੈੱਡਾਂ ਦੀ ਗੱਲ ਕਹੀ ਹੈ, ਬੈੱਡਾਂ ਦੀ ਐਡੀ ਪ੍ਰੋਬਲਮ ਨਹੀਂ ਹੈਗੀ, ਪਰ ਜਿਹੜਾ ਹੋਰ ਤੁਸੀਂ ਕੀ ਕਿਹਾ ਸੀ?
ਸਟਾਫ ਤੇ ਡਾਕਟਰ।
ਸਟਾਫ ਆਲਰੇਡੀ ਭਰਤੀ ਚਾਲੂ ਹੋ ਚੁੱਕੀ ਹੈਗੀ ਹੈ, ਜਿਹੜੀ ਕਿ ਪਹਿਲਾਂ ਬੜੇ ਸਾਲਾਂ ਦੀ ਬੰਦ ਸੀਗੀ ਭਰਤੀ, ਭਰਤੀ ਚਾਲੂ ਹੋ ਚੁੱਕੀ ਹੈ।
ਹਾਂਜੀ।
ਮੈਨੂੰ ਸਿਵਲ ਸਰਜਨ ਸਾਹਿਬ ਨੇ ਦੱਸਿਆ ਵੀ ਹੈ, ਹੁਣੇ ਐਡ ਵੀ ਆ ਚੁੱਕੀ ਪੰਜਾਬ ਹੈਲਥ ਸਰਵਿਸਿਜ਼ ਵੱਲੋਂ। ਇਹ ਬੜੀ ਜਲਦੀ ਭਰਤੀਆਂ ਪੂਰੀਆਂ ਹੋ ਜਾਣਗੀਆਂ, ਡਾਕਟਰਾਂ ਦੀਆਂ ਵੀ ਅਤੇ ਨਰਸਿੰਗ ਸਟਾਫ ਦੀਆਂ ਵੀ। ਬਾਕੀ ਜਿਹੜਾ ਰਹਿ ਗਿਆ ਕਲਾਸ ਫੋਰ, ਉਹ ਕੁਛ ਕੰਟਰੈਕਟ 'ਤੇ ਕੰਮ ਦਿੱਤੇ ਆ, ਉਹ ਪੂਰਾ ਪੂਰਾ ਹੈਗਾ ਸਟਾਫ। ਨਰਸਿੰਗ ਵੀ ਘੱਟ ਨਹੀਂ ਹੈਗਾ। ਜੋ ਸਾਨੂੰ ਚਾਹੀਦਾ ਹੁੰਦਾ ਉਹ ਅਸੀਂ ਲੈ ਲਈਦਾ, ਚਾਹੇ ਅਸੀਂ ਕੰਟਰੈਕਟ 'ਤੇ ਲਈਏ, ਚਾਹੇ ਬਾਹਰੋਂ ਲਿਆਈਏ। ਹੁਣ ਇਹਨਾਂ ਨੇ ਵੀ ਜਿੱਥੇ ਜਿੱਥੇ ਸਟਾਫ ਜ਼ਿਆਦਾ ਹੁੰਦਾ, ਉਹਨੂੰ ਡਿਵਾਈਡ ਕਰਕੇ ਕਰਦੇ ਆ। ਦੇਖੋ, ਲੁਧਿਆਣਾ ਸ਼ਹਿਰ ਜਦੋਂ ਇਹ ਸਿਵਲ ਹਸਪੀਟਲ ਬਣਿਆ ਸੀ, ਉਦੋਂ ਇਹਦੀ ਪਾਪੂਲੇਸ਼ਨ ਲੁਧਿਆਣੇ ਦੀ ਹੋਣੀ ਹੈ ਮੈਨੂੰ ਲੱਗਦਾ ਅੱਠ ਦਸ ਲੱਖ। ਅੱਜ ਪਾਪੂਲੇਸ਼ਨ ਕੋਈ ਪੰਜਾਹ ਲੱਖ ਕਹਿੰਦਾ, ਕੋਈ ਤੀਹ ਲੱਖ ਕਹਿੰਦਾ, ਕੋਈ ਚਾਲੀ ਲੱਖ ਕਹਿੰਦਾ। ਦੇਖੋ, ਇਨਫਰਾਸਟਰਕਚਰ ਵੱਧਦੇ ਟਾਈਮ ਲੱਗਦਾ, ਬਟ ਹੁਣ ਅਸੀਂ ਬੜਾ ਸੀਰੀਅਸਲੀ ਇਹਨੂੰ ਲੈ ਰਹੇ ਹਾਂ। ਇਹ ਕਿਸੇ ਵੀ ਪ੍ਰਾਈਵੇਟ ਹਸਪਤਾਲ ਦੇ ਮੁਕਾਬਲੇ ਦਾ ਬਣੇਗਾ ਆਪਣਾ ਸਿਵਲ ਹਸਪੀਟਲ।
ਸਰ, ਚੂਹਿਆਂ ਨੂੰ ਲੈ ਕੇ ਜਿਹੜੇ ਸਵਾਲ ਖੜੇ ਹੋਏ ਸੀ ਕਿ ਇੱਕ ਵੀਡੀਓ ਜਿਹੜੀ ਚੂਹਿਆਂ ਨੂੰ ਲੈ ਕੇ ਸਵਾਲ ਖੜੇ ਹੋਏ ਸੀ, ਵੀਡੀਓ ਵਾਇਰਲ ਹੋਈ ਸੀ।
ਹਾਂਜੀ, ਅੱਛਾ, ਹੁਣ ਸੁਣੋ ਚੂਹਿਆਂ ਦੀ ਗੱਲ। ਇਹ ਇੱਥੇ ਆਪਣੇ ਨਾਲ ਬੈਠੇ ਹੈਗੇ, ਕੀ ਨਾਮ, ਜਿਹੜੇ ਪੈਸਟ ਕੰਟਰੋਲ ਦੇ, they are the best in northern India. ਪਿਛਲੇ ਤਿੰਨ ਮਹੀਨੇ ਤੋਂ ਇਹ ਕਰ ਰਹੇ ਹੈਗੇ ਆ ਪੈਸਟ ਕੰਟਰੋਲ, ਔਰ ਅੱਜ ਦੀ ਡੇਟ 'ਚ ਮੈਂ ਤੁਹਾਨੂੰ ਦੱਸਦਾ, ਚੂਹਾ ਲੱਭੇ ਤੇ ਨਹੀਂ ਲੱਭਦਾ। ਇਹ ਨਹੀਂ ਕਿ ਸਾਨੂੰ ਲੱਭਣਾ ਲੋੜ ਹੈਗੀ ਹੈ। ਤਿੰਨ ਮਹੀਨਿਆਂ 'ਚ ਅਸੀਂ ਟੋਟਲ ਰੋਡੈਂਟ ਕੰਟਰੋਲ ਕਰਤਾ ਔਰ ਬਿਲਕੁਲ ਠੀਕ ਹੈ ਨਾ। ਅਸੀਂ ਤੁਸੀਂ ਜਾ ਕੇ ਮਰੀਜ਼ਾਂ ਨੂੰ ਪੁੱਛ ਲਓ, ਸਟਾਫ ਨੂੰ ਪੁੱਛ ਲਓ, ਕਿਸੇ ਨੂੰ ਪੁੱਛ ਲਓ, ਹੁਣ ਇੱਥੇ ਉਹ ਪ੍ਰੋਬਲਮ ਨਹੀਂ ਰਹੀ ਰੋਡੈਂਟ ਦੀ। ਔਰ ਮੈਂ ਮਿਊਨਿਸਪਲ ਕਮਿਸ਼ਨਰ ਹੈਗੇ ਸੰਦੀਪ ਰਿਸ਼ੀ ਜੀ, ਉਹਨਾਂ ਨੂੰ ਰਿਕੁਐਸਟ ਕੀਤੀ ਸੀ, ਬਿਲਕੁਲ ਇਹ ਹਸਪੀਟਲ ਦੇ ਪਿੱਛੇ ਡੰਪ ਯਾਰਡ ਸੀ, ਉਹਨਾਂ ਨੇ ਉੱਥੋਂ ਡੰਪ ਯਾਰਡ ਵੀ ਚੱਕਤਾ ਤੇ ਉਹ ਵੀ ਸਾਨੂੰ ਬੜੀ ਹੈਲਪ ਹੋਈ ਹੈ।
ਸਰ, ਇੱਕ ਕੱਚੇ ਮੁਲਾਜ਼ਮ ਨੂੰ ਪੱਕੇ ਕਰਨ ਨੂੰ ਲੈ ਕੇ ਚਾਹੇ ਅੱਜ ਬਾਅਦ ਵੀ ਧਰਨਾ ਉਹ ਪ੍ਰਦਰਸ਼ਨ ਦੇ ਵਿੱਚ ਜਿਹੜੀ ਮੰਗ ਲਿਖੀ ਗਈ ਹੈ, ਤੇ ਅਕਸਰ ਅਸੀਂ ਦੇਖਦੇ ਹਾਂ ਕਿ ਸਿਵਲ ਹਸਪਤਾਲ ਦੇ ਵਿੱਚ ਧਰਨਾ ਪ੍ਰਦਰਸ਼ਨ ਇਸ ਮੰਗ ਨੂੰ ਲੈ ਕੇ ਵੀ ਚੱਲਦਾ ਰਹਿੰਦਾ।
ਚਲੋ ਜੀ, ਉਹ ਮੇਰਾ ਰੋਲ ਨਹੀਂ ਹੈਗਾ। ਮੇਰਾ ਤਾਂ ਇਹ ਹੈ ਵੀ ਇਹ ਸਿਵਲ ਹਸਪੀਟਲ ਨੂੰ ਚੰਗਾ ਬਣਾਇਆ ਜਾਵੇ। ਜਿਹੜਾ ਇਕਵਿਪਮੈਂਟ ਦੀ ਲੋੜ ਹੈ, ਮੈਂ ਇਕਵਿਪਮੈਂਟ ਲਿਆ ਕੇ ਦੇ ਰਿਹਾ, ਕੁਛ ਸੀ ਐਸ ਆਰ ਚੋਂ ਹੈ, ਕੁਛ ਐਮ ਪੀ ਲੈਡ ਫੰਡ ਤੋਂ ਹੈ। ਇਹ ਸਾਰਾ ਕਰਕੇ, ਨਾਲੇ ਇੱਕ ਸਿਵਲ ਹਸਪੀਟਲ ਨਹੀਂ, ਤਿੰਨ ਸਿਵਲ ਹਸਪੀਟਲ ਮੈਂ ਟੇਕ ਕੇਅਰ ਕਰ ਰਿਹਾ, ਇੱਕ ਇਹ, ਇੱਕ ਸੰਗਰੂਰ, ਇੱਕ ਜਲੰਧਰ। ਤਿੰਨੋਂ ਸਿਵਲ ਹਸਪੀਟਲ ਬਿਲਕੁਲ ਪ੍ਰਾਈਵੇਟ ਹਸਪੀਟਲ ਵਾਲੇ ਬਣ ਜਾਣਗੇ। ਜਿਹੜੀਆਂ ਇਹ ਤੁਸੀਂ ਭਰਤੀਆਂ ਦੀ ਗੱਲ ਕੀਤੀ, ਭਰਤੀਆਂ ਚੱਲ ਰਹੀਆਂ, ਔਰ ਜਿਹੜੇ ਪੱਕੇ ਹੋਣ ਦੀ ਗੱਲ ਹੈ, ਇਹ ਮੇਰਾ ਰੋਲ ਨਹੀਂ ਹੈਗਾ ਔਰ ਮੇਰਾ ਦਾਇਰਾ ਨਹੀਂ ਹੈਗਾ, ਸੋ ਇਹਦੇ 'ਤੇ ਮੈਂ ਕੋਈ ਕਮੈਂਟ ਕਰਨਾ ਨਹੀਂ ਚਾਹੂੰਗਾ।
ਸਰ, ਇਸ ਤੋਂ ਇਲਾਵਾ ਜਿਹੜਾ ਸਿਵਲ ਹਸਪਤਾਲ ਨੂੰ ਛੱਡ ਕੇ ਸਵਾਲ ਆ, ਤੁਸੀਂ ਪਿੱਛੇ ਹਲਵਾਰਾ ਜਿਹੜਾ ਏਅਰਪੋਰਟ ਆ ਉਹਦਾ ਵੀ ਦੌਰਾ ਕੀਤਾ ਸੀਗਾ।
ਨਹੀਂ, ਹਲਵਾਰਾ ਏਅਰਪੋਰਟ ਮੈਂ ਕੱਲ੍ਹ ਸਵੇਰੇ ਦੁਬਾਰਾ ਜਾ ਰਿਹਾ ਜੀ।
ਅੱਛਾ।
ਹਲਵਾਰਾ ਏਅਰਪੋਰਟ ਸਾਡਾ ਸਿਵਲ ਪੋਰਸ਼ਨ ਬਿਲਕੁਲ ਤਿਆਰ ਹੈ। ਜਿਹੜਾ ਸਿਵਲ ਪਾਰਟ ਹੈ, ਜਿਹਦਾ ਮਤਲਬ ਕਿ ਕਨਵੇਅਰ ਬੈਲਟਸ, ਹੋਰ ਪੂਰਾ ਟਰਮੀਨਲ ਬਣ ਚੁੱਕਾ ਹੈ। ਉੱਥੇ ਕੋਈ ਕੰਮ ਪੈਂਡਿੰਗ ਨਹੀਂ ਪੰਜਾਬ ਗੌਰਮੈਂਟ ਵੱਲੋਂ, ਪੀ ਡਬਲਿਊ ਡੀ ਵੱਲੋਂ। ਉਹਨਾਂ ਦੇ ਵੀ ਬਾਈ ਚਾਂਸ, ਕਿਉਂਕਿ ਉਹ ਸਿਵਲ ਹਸਪੀਟਲ 'ਚ ਵੀ ਕੰਮ ਕਰ ਰਹੇ ਆ ਅਤੇ ਹਲਵਾਰਾ ਏਅਰਪੋਰਟ 'ਤੇ ਵੀ ਕਰ ਰਹੇ ਆ, ਕਬੀਰ ਇਨਫਰਾ ਵਾਲੇ ਇੱਥੇ ਬੈਠੇ ਵੀ ਹੈ, ਹੁਣ ਇੱਕ ਸਤਵੰਜਾ ਮੀਟਰ ਦਾ, ਕਿਉਂ ਜੀ ਸਤਵੰਜਾ ਹੀ ਹੈ, ਸਤਵੰਜਾ ਮੀਟਰ ਦੀ ਇੱਕ ਸਟ੍ਰਿਪ ਇੰਡੀਅਨ ਏਅਰ ਫੋਰਸ ਨੇ ਬਣਾਉਣੀ ਹੈ, ਉਹਨੂੰ ਜੁਆਇਨ ਕਰਨੀ ਹੈ ਇੱਧਰ ਸਿਵਲ ਵਾਲੇ ਪਾਰਟ ਤੇ। ਉਹ ਵੀ ਉਹਨਾਂ ਦਾ ਕੰਮ ਜੋ ਮੈਨੂੰ ਪਤਾ ਲੱਗਿਆ ਕੱਲ੍ਹ ਤੋਂ ਚਾਲੂ ਹੋ ਗਿਆ। ਮੈਂ ਕੱਲ੍ਹ ਜਾ ਰਿਹਾ, ਕੱਲ੍ਹ ਉੱਥੇ ਮੈਂ ਦੇਖੂੰਗਾ ਔਰ ਉਹ ਜਦੋਂ ਦੋਨੋਂ ਜੁਆਇਨ ਹੋ ਗਏ ਤਾਂ ਸਾਡਾ ਏਅਰਪੋਰਟ ਦਾ ਕੰਮ ਪੂਰਾ ਆਲਮੋਸਟ ਹੁਣ ਏਅਰਪੋਰਟ ਕੰਪਲੀਟ ਹੈ। ਜਿਸ ਦਿਨ ਉਹ ਸਟ੍ਰਿਪਸ ਜੁਆਇਨ ਹੋ ਗਈਆਂ, ਫਿਰ ਅਸੀਂ ਏਅਰਲਾਈਨਾਂ ਦੇ ਪਿੱਛੇ ਹੋਵਾਂਗੇ ਕਿ ਸਾਨੂੰ ਪਲੇਨ ਦਿਓ ਔਰ ਇੱਥੇ ਜਲਦੀ ਤੋਂ ਜਲਦੀ ਸਰਵਿਸਿਜ਼ ਚਾਲੂ ਕਰੋ। ਏਅਰਪੋਰਟ ਤੁਸੀਂ ਕਹਿ ਸਕਦੇ ਹੋ ਵੀ ਹੰਡਰਡ ਪਰਸੈਂਟ ਸਾਡੇ ਵਾਲਾ ਪਾਸਾ ਤਿਆਰ ਹੈ। ਹੁਣ ਉਹ ਏਅਰ ਫੋਰਸ ਨੇ ਜੋ ਉਹਨਾਂ ਦੀਆਂ ਫਾਰਮੈਲਿਟੀਜ਼ ਹੁੰਦੀਆਂ, ਜੋ ਉਹਨਾਂ ਨੇ ਸਿਕਿਉਰਿਟੀ ਪੁਆਇੰਟ ਆਫ View ਨਾਲ ਦੇਖਣਾ, ਉਹ ਲੱਗੇ ਹੋਏ, ਉਹ ਵੀ ਚਾਲੂ ਹੋ ਜਾਏਗਾ ਜਦ।
ਸਰ, ਨੈਸ਼ਨਲ ਹਾਈਵੇਜ਼ ਨੂੰ ਲੈ ਕੇ ਤੁਸੀਂ ਇੱਕ ਜਿਹੜਾ ਵਾ ਮੁੱਦਾ ਚੱਕਿਆ ਸੀਗਾ ਕਿ ਜਿਹੜੀਆਂ ਜ਼ਮੀਨਾਂ ਐਕਵਾਇਰ ਨਹੀਂ ਹੋ ਰਹੀਆਂ, ਉਹਨੂੰ ਲੈ ਕੇ ਕੋਈ?
ਉਹ ਜੀ ਮੇਰੀ ਕੱਲ੍ਹ ਵੀ ਮੈਂ ਪੀਡੀ ਹੈਗੇ ਇੱਥੇ ਨਵਰਤਨ, ਉਹਨਾਂ ਨਾਲ ਵੀ ਮੀਟਿੰਗ ਹੋਈ ਹੈ ਮੇਰੀ ਅਤੇ ਅੱਜ ਵੀ ਮੈਂ ਸਵੇਰੇ ਟੇਕ ਅਪ ਕੀਤਾ। ਉਹ ਹੋ ਰਿਹਾ ਜੀ। ਕੁਛ ਜਿਹੜੇ ਫਾਰਮਰਸ ਨਹੀਂ ਦੇ ਰਹੇ ਸੀ ਜਾਂ ਲੈਂਡ ਓਨਰਸ ਨਹੀਂ ਦੇ ਰਹੇ ਸੀ, ਉਹਨਾਂ ਨੂੰ ਲੱਗਦਾ ਸੀ ਰੇਟ ਘੱਟ ਹੈ। ਕੁਛ ਨੈਸ਼ਨਲ ਹਾਈਵੇ ਨੇ ਰੇਟ ਵਧਾਏ ਆ। ਉਹ ਮਤਲਬ ਨੈਸ਼ਨਲ ਹਾਈਵੇ ਨੇ ਨਹੀਂ, ਆਰਬਿਟ੍ਰੇਸ਼ਨ ਨੇ, ਆਰਬਿਟਰੇਟਰ ਨੇ ਅਵਾਰਡ ਦਿੱਤਾ ਅਤੇ ਹੁਣ ਉਹਨਾਂ ਨੇ ਪੈਸੇ ਲੈਣੇ ਚਾਲੂ ਕਰਤੇ। ਹੁਣ ਜਲਦੀ ਜਿਹੜਾ ਲੁਧਿਆਣਾ ਰੋਪੜ ਹੈ ਪੈਕੇਜ ਵਨ, ਉਹ ਵੀ ਚਾਲੂ ਹੋ ਰਿਹਾ ਜਲਦੀ ਅਤੇ ਜਿਹੜਾ ਸਦਰਨ ਬਾਈਪਾਸ ਹੈ, ਜਿਹਨੂੰ ਉਹ ਕਹਿੰਦੇ ਆ ਕੀ ਨਾਮ ਗ੍ਰੀਨਫੀਲਡ ਪ੍ਰੋਜੈਕਟ ਕਹਿੰਦੇ, ਦੁਰਾਹੇ ਤੋਂ ਲੈ ਕੇ ਉੱਥੇ ਤੱਕ, ਉਹਦਾ ਵੀ ਰੀਟੈਂਡਰਿੰਗ ਹੋ ਗਈ ਹੈ। ਸਾਈਕਲ ਟਰੈਕ ਦੀ ਟੈਂਡਰਿੰਗ ਹੋ ਚੁੱਕੀ ਹੈ, ਜਿਹੜਾ ਕਿ ਇੱਕ ਤਰ੍ਹਾਂ ਦਾ ਇੰਡੀਆ ਵਿੱਚ ਐਕਸਕਲੂਸਿਵ ਹੈਗਾ, ਇੱਕੀ ਕਿਲੋਮੀਟਰ ਦਾ। ਉਹਦਾ ਟੈਂਡਰ ਅੱਜ ਖੁੱਲ੍ਹਣਾ ਅਤੇ ਉਹ ਵੀ ਮੈਨੂੰ ਲੱਗਦਾ ਪੰਦਰਾਂ ਵੀਹ ਦਿਨਾਂ 'ਚ ਕੰਮ ਚਾਲੂ ਹੋ ਜਾਏਗਾ।
ਸਰ, ਇੱਕ ਸਭ ਤੋਂ ਵੱਡਾ ਜਿਹੜੀ ਸਮੱਸਿਆ ਜਿਹੜੀ ਚਾਹੇ ਆਪਾਂ ਪੰਜਾਬ ਦੀ ਗੱਲ ਕਰ ਲਈਏ, ਅ, ਨਹਿਰੀ ਪਾਣੀ ਜਿਹੜਾ ਘਰ ਘਰ ਤੱਕ ਪਹੁੰਚਾਉਣ ਦੀ, ਉਹਦੇ ਨੂੰ ਲੈ ਕੇ ਵੀ ਸੈਂਟਰ ਵੱਲੋਂ ਜਿਹੜਾ ਕਾਫੀ।
ਨਹੀਂ, ਉਹ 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 ਉਹਦੇ ਬਾਰੇ ਮੈਨੂੰ ਕੁਛ ਨਹੀਂ ਪਤਾ, ਨਾ ਮੈਂ ਉਹ ਦੇਖ ਰਿਹਾ, ਨਾ ਮੈਨੂੰ ਉਸ ਇਸ਼ੂ ਬਾਰੇ ਕੋਈ ਨੌਲੇਜ।
Thank you.
Thank you ਜੀ, thank.